ਵੇਲਾ ਹੀ ਆ?
ਵਿਹਲਾ ਹੀ ਆ।
ਕੰਮ ਹੀ ਮੜਿਆ, ਚਲੀਏ।
ਕੀ?
ਹੈਪੀ ਦੀ ਭੈਣ ਬੜੀ ਸੋਹਣੀ, ਗੇੜੀ ਮਾਰ ਕੇ ਆਈ ਉਹਨਾਂ ਘਰੇ।
ਚੱਲ ਯਾਰ, ਚੱਲ ਜਾਣੇ, ਵਿਹਲਾ ਤੇ ਹੈਗਾ ਮੈਂ।
ਚੱਲ ਤਾਂ ਚੱਲੀਏ। ਚੱਲ ਆ ਜਾ। ਉਹ ਜਿੰਦੀ ਵੀ ਆਉਂਦੇ ਨੂੰ ਲੈ ਜਾਈਏ। ਕਿੱਦਾਂ ਜਾਣ?
ਵਧੀਆ ਵਧੀਆ।
ਵਿਹਲਾ ਹੀ ਆ?
ਹਾਂਜੀ, ਵਿਹਲੇ ਜੇ।
ਆ ਚੱਲੀਏ ਮਾੜਾ ਜਿਹਾ।
ਕਿੱਧਰ ਜਾਣਾ ਜੇ?
ਉਹ ਹੈਪੀ ਘਰੇ ਜਾਣਾ ਹੀ ਗੁਰੂਆ।
ਹੈਪੀ ਨਾਲ ਹੀ ਕੰਮ ਤੈਨੂੰ।
ਮੈਂ ਦੱਸ ਦੇ ਤੈਨੂੰ ਬਾਅਦ ਚੋਂ।
ਚੱਲ ਆ।
ਚਲਾ ਪਿੱਛ ਮੋਟਰਸਾਈਕਲ। ਚਲੋ ਚਲੋ ਜੀਣਾ। ਇਹ ਕਿਤੇ ਖੰਘ ਨੇ ਬੜਾ ਮਾੜਾ ਹਾਲ ਕੀਤਾ ਗੁਰੂਆ।
ਖਾਧੀ ਨਹੀਂ?
ਓਏ ਖਾਦੀ ਖੁਰਦੀ ਨਹੀਂ ਪਰ
ਨਕਲੀ ਮਾਲ ਲੈ ਆਉਣਾ।
ਐਵੇਂ ਹੀ ਦੇ ਜਾਂਦਾ ਸਾਡੇ ਕੋਲ ਤਾਂ ਹੈਗਾ ਬੰਦਾ। ਐਨੂੰ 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 ਆ ਹੀ ਬੈਠਾ ਡੇ ਹੁੰਦਾ, ਪਹਿਲਾਂ ਇਹਨੂੰ ਫੋਨ ਕਰਾਂ ਕਰਦੇ ਤਿਆਰ ਹੋ ਕੇ ਬੈਠਾ।
ਬੱਲੇ, ਕੀ ਹਾਲ ਜੇ?
ਹੋਰ ਹੈਪੀ, ਕੀ ਹਾਲ ਆ?
ਹੋਰ ਕੀ ਹਾਲ ਆ?
ਵਧੀਆ ਜਾਣ, ਵਧੀਆ।
ਬਹਿ ਜਾਓ।
ਬਹਿਣ ਲੱਗੇ ਆਪਣਾ।
ਸਾਲੀ ਗਰਮੀ ਬੜੀ ਹੋ ਗਈ ਹੈ।
ਗਰਮੀ ਹੋਣੀ ਹੈ ਯਾਰ, ਗਰਮੀ ਹੈ ਹੀ
ਬਹੁਤ ਹੀ ਗਰਮੀ ਹੋ ਗਈ।
ਹੋਰ ਸੁਣਾਓ, ਠੀਕ ਸਾਰੇ ਘਰ ਦੇ?
ਬੜੀ ਹੈ।
ਵਧੀਆ ਵਧੀਆ, ਤੂੰ ਸੁਣਾ।
ਅੱਜ ਮੇਰੀ ਯਾਦ ਕਿੱਦਾਂ ਆ ਗਈ ਤੁਹਾਨੂੰ?
ਏਦਾਂ ਹੀ ਗੁਰੂਆ, ਨਹੀਂ ਤੇ ਏਦਾਂ ਹੀ ਫਿਰਨ ਡੇ ਆ। ਹੁਸਨ ਨੂੰ ਵੀ ਲਿਆਂਦਾ ਸੀ, ਉਹ ਬਾਅਦ ਚ ਕਹਿੰਦਾ ਮੈਨੂੰ ਘਰੇ ਤਾਰ ਦੋ, ਉਹਨੂੰ ਫਿਰ ਘਰੇ ਤਾਰ ਆਏ ਅਸੀਂ।
ਆਂਦਾ ਕੰਮ ਹੀ ਮੈਨੂੰ ਤੇ ਫਿਰ ਮੈਂ ਚੱਲ ਕੋਈ ਨਹੀਂ, ਤੂੰ ਕੰਮ ਕਰ ਲਾ, ਅਸੀਂ ਹੋਈਏ।
ਪਾਣੀ ਪੀਣਾ ਜੇ?
ਮੰਗਾ ਲਾ, ਪੀ ਲੈਨੇ ਪਾਣੀ, ਪਾਣੀ ਕਿਹੜਾ ਮੁੱਲ ਆਉਂਦਾ ਵਾ।
ਪਿਆ ਦੇ ਘੁੱਟ। ਤੈਨੂੰ ਪਤਾ ਗਰਮੀ ਇੰਨੀ ਆ, ਜੀ ਤੇ ਕਰ ਹੀ ਪੈਂਦਾ।
ਤਰਲੀਨ, ਪਾਣੀ ਲਿਆ। ਹੋਰ ਸੁਣਾ, ਐਤਕੀ ਝੋਨਾ ਪੂਰਾ ਸੈੱਟ ਆ?
ਆਹੋ, ਵਧੀਆ ਲੱਗਾ ਈ ਭਰਾ।
ਵਧੀਆ ਗੱਲ ਆ। ਹੋਰ ਖਾਦ ਖੂਦ ਪਾ ਲਈ ਆ?
ਆਹੋ ਭਰਾ, ਪੈ ਗਈ ਖਾਦ ਖੂਦ ਹੁਣ ਤੇ।
ਐਤਕੀ ਯਾਰ ਨਦੀਨ ਬੜਾ ਹੋਇਆ, ਤੁਹਾਡੇ ਨਹੀਂ ਹੋਇਆ?
ਬਹੁਤਾ ਨੀ ਦੀਨ ਹੋਇਆ।
ਹੋਰ ਮੈਂ ਸ਼ਹਿਰ ਗਏ ਨਹੀਂ ਯਾਰ, ਚੱਲੀਏ ਕਿਸੇ ਦਿਨ ਸ਼ਹਿਰ।
ਕੋਈ ਨਹੀਂ, ਚੱਲ ਜਾਂਦੇ ਆ। ਦਾਦੀ ਮੈਂ ਫੋਨ ਕਰ ਦਾਂਗਾ ਤੈਨੂੰ ਜਦੋਂ ਜਾਣਾ।
ਬਾਬਾ ਦਿਨ ਹੋ ਗਏ, ਨਾਲੇ ਮੱਥਾ ਮੁੱਥਾ ਟੇਕਣਾ, ਦਰਬਾਰ ਸਾਹਿਬ ਚੱਲ ਜਾਂਗੇ ਯਾਰ।
ਚੱਲ ਕੋਈ ਨਹੀਂ, ਚੱਲ ਜਾਂਗੇ। ਚੱਲ ਠੀਕ ਆ ਫਿਰ।
ਚਲ ਓਕੇ।
ਚੱਲ ਯਾਰ, ਕੰਮ ਕੁੰਮ ਕਰੀਏ। ਚੱਲ ਓਏ।
ਚੰਗਾ ਹੈਪੀ।
ਮੈਂ ਕਿਸੇ ਦੀ ਧੀ ਭੈਣ ਤੇ ਨਹੀਂ ਅੱਖ ਰੱਖੀ ਹੁੰਦੀ, ਅਗਲਾ ਵੇਖ ਲੈ ਤੇ ਫਿਰ।
ਸੋਚਿਆ ਸੋਹਣਾ ਨਾ ਆਂਦਾ।
ਐਵੇਂ ਨੀ ਵੇਖੀ ਹੁੰਦਾ ਇਹਨਾਂ। ਭੋਲੂ ਓਏ ਮਾਮਾ, ਗੱਲ ਤੇ ਤੇਰੇ ਵਾਸਤੇ ਗਲਤ ਆ ਹੈਪੀ ਦੀ ਭੈਣ।
ਮਾਮਾ ਮੈਂ ਵੀ ਮੈਂ ਵੀ ਵੇਖਿਆ ਸੀ, ਮੈਂ ਕਹਿੰਦਾ ਵਿਆਹ ਕਰਾ ਲਿਆ ਉਹਦੇ ਨਾਲ।
ਨਹੀਂ, ਪਰ ਫਿਰ ਵੀ ਹੈਪੀ ਦੀ ਭੈਣ ਸਾਡੀ ਭੈਣ ਮਾਮਾ, ਫਰਕ ਥੋੜੀ ਕੋਈ। ਕੱਲ ਨੂੰ ਤੇਰੀ ਧੀ ਭੈਣ ਨਾਲ ਕੋਈ ਵੇਖੇ ਤੇ ਫਿਰ ਇਸ ਤਰ੍ਹਾਂ ਥੋੜੀ ਨਾ ਹੁੰਦਾ।
ਅੱਛਾ, ਹੋਰ ਕੋਈ?
ਲੈ, ਭਰਾ ਤੈਨੂੰ ਸਮਝਾਇਆ ਹੀ ਆ।
ਚੱਲ ਮਿਲਦੇ ਆ ਬਾਅਦ ਚੋਂ।
ਚੱਲ ਠੀਕ ਆ। ਇਹ ਯਾਰ ਗੱਲ ਤੇ ਇਹਦੇ ਵਾਸਤੇ ਗਲਤ ਆ। ਚੱਲ ਹੁਸਨ ਨੂੰ ਦੱਸਦੇ ਆ ਜਾ ਕੇ। ਹੁਸਨ ਓਏ, ਹੁਸਨ ਯਾਰ, ਮੈਨੂੰ ਤੇਰੇ ਨਾਲ ਇੱਕ ਕੰਮ ਹੈ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਕੀ ਆ? ਹਾਂ ਮਨਿੰਦਰ, ਦੱਸ।
ਯਾਰ ਮੈਨੂੰ ਨਾ ਭੋਲੂ ਦੇ ਨਾਲ ਕੋਈ ਚਾਲ ਚੱਲਣ ਚ ਸਹੀ ਨਹੀਂ ਲੱਗਦੇ।
ਕਿਉਂ, ਉਹਨੇ ਕਰਤਾ ਹੁਣ?
ਯਾਰ ਉਹ ਨਾ ਹੈਪੀ ਦੀ ਭੈਣ ਤੇ ਨਾ ਮਾੜੀ ਅੱਖ ਰੱਖਦਾ ਵਾ।
ਅੱਛਾ ਗੁਰੂ, ਮੈਨੂੰ ਵੀ ਲੱਗਣ ਨਹੀਂ ਡੇ ਸੀ ਲੱਛਣ ਉਹਦੇ।
ਹੂੰ।
ਉਦੋਂ ਮੈਨੂੰ ਕਹਿਣ ਡੇ ਵੀ ਹੈਪੀ ਘਰ ਚੱਲੀਏ ਤੇ ਮੈਂ ਕੀ ਕਹਿਣਾ ਸੀ, ਅੱਗੋਂ ਦੱਸਿਆ ਨਹੀਂ ਕੱਖ।
ਉਹ ਤੇ ਮੈਨੂੰ ਵੀ ਆਂਦਾ ਸੀ ਤੇ ਮੈਂ ਕਿਹਾ ਚੱਲ ਯਾਰ ਉਹਨੂੰ ਇੱਕ ਵਾਰੀ ਸਮਝਾਈਏ।
ਉਹ ਨਹੀਂ ਗੁਰੂ ਨੇ ਸਮਝਣਾ ਨਹੀਂ, ਤੈਨੂੰ ਪਤਾ ਉਹ ਜਿੰਸ ਬੜੀ ਭੈੜੀ ਆ।
ਕੀ ਕਰੀਏ ਫਿਰ ਹੁਣ?
ਤੂੰ ਉਹਦਾ ਕੀ ਕਰ, ਤੂੰ ਇੱਕ ਕੰਮ ਕਰ, ਤੂੰ ਉਹਦੀ ਭੈਣ ਨੂੰ ਫੋਨ ਲਾ।
ਹਾਂ। ਅੱਛਾ।
ਮੇਰਾ ਫੋਨ ਅੰਦਰ ਚਾਰਜ ਲੱਗਾ ਈ ਤੇ ਗੱਲ ਕਰਾ ਮੇਰੇ ਨਾਲ।
ਕਰ ਲਾ ਯਾਰ, ਮੈਂ ਲਾਇਆ ਫੋਨ। ਕਰ ਲਾ ਗੱਲ।
ਹੈਲੋ ਦੀਦੀ ਜੀ। ਚੱਲ ਠੀਕ, ਕੱਟ ਦੇ ਫੋਨ।
ਚੱਲ ਠੀਕ। ਚੱਲ ਮਾਮਾ, ਆਈਡੀਆ ਤੇ ਵਧੀਆ ਵਾ।
ਚੱਲ ਵਧੀਆ ਨਾ, ਚੱਲ ਫਿਰ ਮਿਲਦੇ ਆ ਸਵੇਰੇ।
ਚੱਲ ਠੀਕ ਆ, ਕੰਮ ਕਰ ਜੇ ਤੇ ਵਧੀਆ।
ਆਹੋ।
ਕਿੱਦਾਂ ਜਾਣਾ?
ਵਧੀਆ ਵਧੀਆ, ਤੂੰ ਸੁਣਾ?
ਹੋਰ?
ਬਸ ਵਧੀਆ, ਹੋਰ ਸੁਣਾ ਤੂੰ ਕੀ ਕਰਦਾ?
ਬਸ ਵਧੀਆ, ਵਿਹਲੇ।
ਬਸ।
ਚੱਲੀਏ ਸ਼ਹਿਰ ਨੂੰ?
ਇੱਕ ਮਿੰਟ ਹੋ ਗਿਆ ਫੋਨ ਦਾ ਯਾਰ। ਹੈਲੋ, ਹਾਂਜੀ, ਕਿੱਥੇ? ਚਲੋ ਆ ਗਿਆ ਮੈਂ। ਚਲੋ ਯਾਰ ਮਾੜਾ ਜਿਹਾ ਚੱਲੀਏ।
ਕੀ ਹੋਇਆ?
ਉਹ ਯਾਰ ਭੈਣ ਨੂੰ ਤੰਗ ਕਰਨ ਡਿਆ ਕੋਈ।
ਪਰ ਮੰਮਾ, ਜਦੋਂ ਤੂੰ ਕਿਸੇ ਦੀ ਭੈਣ ਨਾਲ ਅੱਖ ਰੱਖਦਾ ਉਦੋਂ ਹੁਣ ਪਤਾ ਲੱਗਣਾ ਆਪਣੇ ਤੇ ਕੀ ਬੀਤਦੀ ਤੂੰ ਆਪਣੀ ਭੈਣ ਨੂੰ ਛੇੜੇ। ਤੈਨੂੰ ਸਮਝਾਇਆ ਉਦੋਂ ਤੂੰ ਸਮਝਿਆ ਨਹੀਂ।
ਉਹ ਕੋਈ ਨਾ ਮਾਮਾ, ਕੁੱਖ ਨੀ ਹੁੰਦਾ, ਅਸੀਂ ਉਹਨੂੰ ਕਹੇ ਤੈਨੂੰ ਫੋਨ ਕਰਨ ਨੂੰ।
ਤੈਨੂੰ ਸਬਕ ਸਿਖਾਉਣਾ ਹੀ ਬਸ ਅਸੀਂ।
ਆਹੋ, ਗਾਂਹ ਦੀ ਅਕਲ ਆ ਜੂਗੀ ਹੁਣ ਤੈਨੂੰ।